ਜਦੋਂ ਅਸੀਂ ਹਰਿਮੰਦਰ ਸਾਹਿਬ ਆਉਂਦੇ ਹਾਂ, ਸਾਡੀਆਂ ਸੰਸਾਰਕ ਅਰਦਾਸਾਂ ਵੀ ਹੁੰਦੀਆਂ ਨੇ, ਸੰਸਾਰਕ ਲੋੜਾਂ ਵੀ ਨੇ, ਸਰੀਰ ਦੀਆਂ ਤੰਦਰੁਸਤੀਆਂ ਨੇ। ਕਿਸੇ ਦਾ ਕੰਮ ਨਹੀਂ ਚੱਲਦਾ, ਉਹ ਇਹਦੇ ਵਾਸਤੇ ਆਉਂਦਾ ਮੈਂ ਇੰਨੇ ਦਿਨ ਆਵਾਂਗਾ। ਕਿਸੇ ਨੂੰ ਸਰੀਰਕ ਰੋਗ ਹੈ, ਕਿਸੇ ਨੂੰ ਮਾਨਸਿਕ, ਯਾਨੀ ਕਿ ਸੰਸਾਰਕ ਲੋੜ ਹੈ। ਤੇ ਮੈਂ ਕੱਲ ਬੈਠਾ ਵਿਚਾਰ ਕਰ ਰਿਹਾ ਸੀ ਪਰਕਰਮਾ ਵਿੱਚ, ਮਹਾਰਾਜ ਸੱਚੇ ਪਾਤਸ਼ਾਹ ਨੇ ਚਾਰ ਦਰਵਾਜ਼ੇ ਸ਼ਾਇਦ ਤਾਂ ਰੱਖੇ ਸਨ ਹਰਿਮੰਦਰ ਸਾਹਿਬ ਦੇ। ਇੱਕ ਦਰਵਾਜ਼ਾ ਸੰਸਾਰ ਦੇ ਪਦਾਰਥ ਮੰਗਣ ਵਾਸਤੇ, ਉੱਥੋਂ ਸੰਸਾਰ ਦੇ ਪਦਾਰਥ ਮਿਲਣਗੇ। ਦੂਜਾ ਦਰਵਾਜ਼ਾ ਹੈ ਸੰਸਾਰ ਦੇ ਪਦਾਰਥਾਂ ਦੀ ਮਿਲਣ ਤੋਂ ਬਾਅਦ ਵਰਤੋਂ ਕਿਵੇਂ ਕਰਨੀ ਹੈ, ਉਹ ਜਾਂਚ ਗੁਰਬਾਣੀ ਵਿੱਚੋਂ ਸਿੱਖਣੀ ਹੈ। ਦੂਜਾ ਦਰਵਾਜ਼ਾ ਤਾਂ ਖੋਲ੍ਹਿਆ। ਤੇ ਜਦੋਂ ਅਸੀਂ ਵਰਤੋਂ ਉਸ ਢੰਗ ਨਾਲ ਕਰਾਂਗੇ ਤੇ ਫਿਰ ਅਸੀਂ ਪਦਾਰਥ ਨੂੰ ਵਰਤਦੇ ਹੋਏ ਉਹਦੇ ਤੋਂ ਮੁਕਤ ਹੋ ਜਾਵਾਂਗੇ, ਉਹ ਸਾਨੂੰ ਦੁੱਖ ਨਹੀਂ ਦੇ ਸਕੇਗਾ। ਤੀਜਾ ਦਰਵਾਜ਼ਾ ਮੁਕਤੀ ਦਾ ਦਰਵਾਜ਼ਾ। ਤੇ ਚੌਥਾ ਦਰਵਾਜ਼ਾ ਫ੍ਰੀ ਏ, ਜਿਹਦੇ ਅੱਗੇ ਰਾਹ ਕੋਈ ਨਹੀਂ ਜਾਂਦਾ। ਇਧਰੋਂ ਆਉਂਦੇ ਆ ਪੁਲ ਹੈ ਸਿੱਧਾ ਪਾਸ, ਅਗਲੇ ਪਾਸੇ ਰਾਹ ਕੋਈ ਨਹੀਂ ਆਉਂਦਾ, ਉਹਨੂੰ ਹਰ ਕੀ ਪੌੜੀ ਕਹਿੰਦੇ ਨੇ। ਹਰ ਕੀ ਪੌੜੀ ਦਾ ਮਤਲਬ ਇਹਨਾਂ ਪੌੜੀਆਂ ਤੋਂ ਅੱਗੇ ਸੰਸਾਰਕ ਰਾਹ ਖਤਮ ਹੈ, ਹੁਣ ਇਹਦੇ ਤੋਂ ਅੱਗੇ ਪਰਮਾਤਮਾ ਦੀਆਂ ਪੌੜੀਆਂ ਸ਼ੁਰੂ ਹੋ ਜਾਂਦੀਆਂ ਨੇ। ਹਰ ਕੀ ਪੌੜੀ ਉਹਦਾ ਨਾਂ ਹੀ ਸ਼ੁਰੂ ਤਾਂ ਕਿਹਾ। ਇਹਦਾ ਮਤਲਬ ਬਹੁਤ ਸਾਰੇ ਭਾਵ ਅਰਥ ਨੇ ਇਹਦੇ ਵਿੱਚ। ਤੇ ਮੈਂ ਗੁਰਬਾਣੀ ਵਿੱਚੋਂ ਇਹ ਤਿੰਨ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰ ਦੇਣਾ ਕਿ ਪਦਾਰਥਾਂ ਵਾਲਾ ਦਰਵਾਜ਼ਾ ਉਹਨੂੰ ਕਿਹਾ ਗੁਰਬਾਣੀ ਵਿੱਚ ਭੁਗਤ, ਭੁਗਤ ਦਾ ਅਰਥ ਹੈ ਪਦਾਰਥ। ਤੇ ਜਿੱਥੋਂ ਜਾਚ ਸਿੱਖਣੀ ਹੈ ਪਦਾਰਥਾਂ ਨੂੰ ਵਰਤਣਾ ਕਿਵੇਂ ਹੈ, ਉਹ ਦਰਵਾਜ਼ਾ ਉਹਨੂੰ ਕਿਹਾ ਜੁਗਤ, ਜੁਗਤ ਦਾ ਅਰਥ ਹੈ ਤਰੀਕਾ। ਤੇ ਤੀਜਾ ਸ਼ਬਦ ਵਰਤਿਆ ਮੁਕਤ, ਯਾਨੀ ਕਿ ਇਹ ਕੰਮ ਕਰਦਿਆਂ ਦੇ ਤੋਂ ਮੁਕਤ ਹੋਣਾ, ਵਿੱਚ ਨਹੀਂ ਫਸਣਾ, ਇਹਦੇ ਡੁੱਬਣਾ ਨਹੀਂ। ਤੇ ਮਹਾਰਾਜ ਨੇ ਬਾਣੀ ਵਿੱਚ ਕਿਹਾ ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ। ਪਰ ਅਸੀਂ ਕਰਦੇ ਕੀ ਆ? ਅਸੀਂ ਇੱਕੋ ਦਰਵਾਜ਼ੇ ਵਿੱਚੋਂ ਲੰਘਣ ਦੇ ਆਦੀ ਹਾਂ ਜ਼ਿਆਦਾਤਰ। ਇੱਕੋ ਦਰਵਾਜ਼ਾ ਆ ਕੇ ਸੰਸਾਰ ਦੇ ਪਦਾਰਥ ਮੰਗੇ, ਪਦਾਰਥ ਮਿਲ ਗਏ, ਕੰਮ ਚੱਲ ਗਿਆ, ਸਭ ਕੁਝ ਹੋ ਗਿਆ। ਤੇ ਜਦੋਂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਪਿੱਛੋਂ ਆਵਾਜ਼ ਦਿੱਤੀ ਨਾ ਕਿ ਸਿੱਖਾ ਮੰਗ ਕੇ ਤੇ ਲੈ ਗਿਆ, ਮੇਰੇ ਕੋਲੋਂ ਇਹ ਵੀ ਪੁੱਛ ਲੈ ਇਹਨੂੰ ਵਰਤਣਾ ਕਿਵੇਂ ਵੇ। ਤੂੰ ਪੈਸੇ ਤੇ ਮੰਗ ਕੇ ਲੈ ਗਿਆ ਵੀ ਇੱਕ ਕਿੱਲੇ ਤੋਂ ਵੀਹ ਹੋ ਜਾਣ ਤੇ ਇੱਕ ਲੱਖ ਤੋਂ ਕਰੋੜ ਬਣ ਜਾਏ, ਤੇ ਹੁਣ ਘਰ ਜਾ ਕੇ ਕਰੋੜ ਮਿਲ ਗਿਆ ਤੇ ਕਿਤੇ ਸਭ ਤੋਂ ਮਹਿੰਗੀ ਬੋਤਲ ਲਿਆ ਕੇ ਤੂੰ ਨਾ ਪੀਣੀ ਸ਼ੁਰੂ ਕਰ ਦੇ। ਜਾਚ ਤੇ ਸਿੱਖਣੀ ਹੈ ਨਾ ਗੁਰੂ ਕੋਲੋਂ ਕਿ ਇਕੱਲੇ ਪਦਾਰਥ ਹੀ ਮੰਗਣੇ। ਪਹਿਲਾਂ ਪਦਾਰਥ ਚਾਹੀਦਾ ਹੈ, ਮਨੁੱਖ ਦੇ ਜੀਵਨ ਦੀ ਲੋੜ ਹੈ, ਪਰ ਦੂਜੀ ਗੱਲ ਅਸੀਂ ਨਹੀਂ ਸੁਣਦੇ ਵੀ ਇਹਦੀ ਵਰਤੋਂ ਕਿਵੇਂ ਕਰਨੀ ਹੈ। ਤੇ ਜਦੋਂ ਅਸੀਂ ਵਰਤੋਂ ਨਹੀਂ ਕਰਦੇ, ਗੁਰਬਾਣੀ ਵਿੱਚ ਪਦਾਰਥਾਂ ਨੂੰ ਅੱਗ ਗੁਰੂ ਸਾਹਿਬ ਨੇ ਕਿਉਂ ਕਿਹਾ, ਅਗਨੀ ਕਿਉਂ ਕਿਹਾ?
ਅਗਨੀ ਤੋਂ ਬਿਨਾਂ ਘਰ ਨਹੀਂ ਚੱਲ ਸਕਦਾ, ਅਗਨੀ ਤੋਂ ਬਿਨਾਂ ਰਸੋਈ ਨਹੀਂ ਚੱਲਦੀ। ਆ ਸੂਰਜ ਨਾ ਚੜ੍ਹੇ ਤੇ ਸਾਰਾ ਕੁਝ ਬਰਫ਼ ਹੋ ਜਾਣਾ, ਜੰਮ ਜਾਣਾ। ਅੱਗ ਤੋਂ ਬਿਨਾਂ ਕੋਈ ਕੰਮ ਭੋਜਨ ਨਹੀਂ ਪੱਕ ਸਕਦਾ, ਕੋਈ ਵੀ ਕਾਰਜ ਨਹੀਂ ਹੁੰਦਾ। ਪਰ ਜੇ ਉਹੀ ਅੱਗ ਮਰਿਆਦਾ ਤੋਂ ਬਾਹਰ ਹੋ ਗਈ, ਉਸੇ ਨੇ ਅੱਗ ਘਰ ਸਾੜ ਕੇ ਸੁਆਹ ਕਰ ਦੇਣਾ, ਜ਼ਿੰਦਗੀ ਤਬਾਹ ਕਰ ਦੇਣੀ ਏ। ਗੁਰੂ ਸਾਹਿਬ ਮਾਇਆ ਨੂੰ ਅੱਗ ਤਾਂ ਕਹਿੰਦੇ ਨੇ, ਅੱਗ ਮੇਰੇ ਕੋਲੋਂ ਜਿੰਨੀ ਮਰਜ਼ੀ ਲੈ ਜਾ, ਢੇਰ ਲੱਗੇ ਪਏ ਨੇ ਅੱਗ ਦੇ ਪਦਾਰਥਾਂ ਦੇ, ਟਰੱਕ ਭਰ ਭਰ ਕੇ ਲੈ ਜਾ ਅੱਗ ਦੇ ਜਿੰਨੇ ਮਰਜ਼ੀ, ਪਦਾਰਥ ਜਿੰਨੇ ਮਰਜ਼ੀ ਲੈ ਜਾ, ਪਰ ਨੇੜੇ ਹੋ ਕੇ ਮੇਰੀ ਗੱਲ ਸੁਣ ਲੈ, ਅੱਗ ਦੀ ਵਰਤੋਂ ਉੱਥੇ ਕਰੀ ਜਿੱਥੇ ਲੋੜ ਏ। ਜੇ ਤੂੰ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਰੇ ਪਾਸੇ ਖਿਲਾਰ ਦਿੱਤਾ ਅੱਗ ਨੂੰ, ਤੇ ਤੇਰੇ ਅੰਦਰਲੇ ਜੀਵਨ ਨੂੰ ਇਹਨਾਂ ਪਦਾਰਥਾਂ ਨੇ ਸਾੜ ਕੇ ਸੁਆਹ ਕਰ ਦੇਣਾ। ਇਸ ਲਈ ਚਾਰ ਦਰਵਾਜ਼ੇ ਰੱਖੇ ਨੇ ਮਹਾਰਾਜ ਨੇ। ਪਹਿਲਾ ਦਰਵਾਜ਼ਾ ਪਦਾਰਥ ਮੰਗ ਲੈ, ਦੂਸਰਾ ਦਰਵਾਜ਼ਾ ਪਰਮਾਰਥ ਮੰਗ ਲੈ, ਨਾਮ ਦੀ ਦਾਤ ਮੰਗ ਵੀ ਇਸ ਪਦਾਰਥ ਦੇ ਵਿੱਚ ਰਹਿ ਕੇ ਇਹਦੇ ਮਾੜੇ ਅਸਰਾਂ ਤੋਂ ਬਚਣਾ ਕਿਵੇਂ। ਤੀਜਾ ਦਰਵਾਜ਼ਾ ਖੁੱਲ ਜਾਏਗਾ, ਤੂੰ ਮੁਕਤ ਹੋ ਜਾਏਗਾ। ਤੇ ਚੌਥੇ ਦਰਵਾਜ਼ੇ ਦਾ ਕੋਈ ਨਾਂ ਨਹੀਂ, ਉਹ ਚੌਥੀ ਅਵਸਥਾ ਹੈ। ਚੌਥੀ ਚੌਥਾ ਦਰਵਾਜ਼ਾ ਪਿੱਛੇ ਨੂੰ ਨਿਕਲਦਾ ਹੈ ਤੇ ਉਹਦੇ ਅੱਗੇ ਸੜਕ ਵੀ ਸੰਸਾਰਕ ਖਤਮ ਹੋ ਜਾਂਦੀ ਏ। ਉਹਨੂੰ ਕਹਿੰਦੇ ਨੇ ਹਰ ਕੀ ਪੌੜੀ ਆ ਗਈ ਏ, ਹੁਣ ਇਹਦੇ ਤੋਂ ਅੱਗੇ ਪਰਮਾਤਮਾ ਦਾ ਦੇਸ਼ ਆ ਗਿਆ। ਕਿਉਂਕਿ ਅੱਧ ਤੱਕ ਮਨੁੱਖ ਦਾ ਯਤਨ ਕੰਮ ਕਰਦਾ। ਸਰੋਵਰ ਦੇ ਅੱਧ ਵਿੱਚ ਨਾ ਹਰਮੰਦਰ ਸਾਹਿਬ, ਅੱਧ ਤੱਕ ਯਤਨ ਕਰਦਾ। ਅਸੀਂ ਕਹਿੰਦੇ ਹਾਂ ਨਿਤਨੇਮ ਕਰਨਾ ਹੈ, ਪਾਠ ਕਰਾਂਗੇ, ਸੇਵਾ ਕਰਾਂਗੇ, ਅਰਦਾਸ ਕਰਾਂਗੇ। ਅੱਧ ਤੱਕ ਯਤਨ ਜ਼ਰੂਰ ਸਿੱਖ ਕਰਦਾ ਹੈ, ਅੱਧ ਤੱਕ ਸਿੱਖ ਆ ਜਾਂਦਾ ਹੈ, ਪਰ ਜਦੋਂ ਅੱਧ ਤੱਕ ਜਾਂਦਾ ਉਦੋਂ ਅੱਗੇ ਗੁਰੂ ਆਪ ਉਂਗਲ ਫੜ ਕੇ ਲਿਜਾ ਸਕਦਾ ਹੈ। ਉਹਦੇ ਤੋਂ ਅੱਗੇ ਨਾ ਬੰਦੇ ਦਾ ਸਰੀਰ ਕੰਮ ਕਰ ਸਕਦਾ, ਨਾ ਮਨ ਕਰ ਸਕਦਾ, ਨਾ ਉਹਦੀ ਮਿਹਨਤ ਕੰਮ ਕਰ ਸਕਦੀ। ਮਹਾਰਾਜ ਨੇ ਸਾਰੀਆਂ ਚੀਜ਼ਾਂ ਸਿਧਾਂਤ ਦੇ ਮੁਤਾਬਕ ਹੀ ਕਹੀਆਂ। ਹੁਣ ਇਹ ਗੱਲ ਚੱਲੀ, ਮੈਂ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦਿਆਂ। ਤੁਸੀਂ ਇਧਰੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੋਂ ਦੀ ਪਰਲੀ ਗਲੀ ਵੱਲ ਨੂੰ ਜਾਓ, ਪਰਲੇ ਜੋੜੇਖਾਨੇ ਦੇ ਸਾਹਮਣੇ, ਤੇ ਉਧਰ ਮਹਾਰਾਜ ਦੇ ਘਰ ਨੇ, ਜਿਹਨੂੰ ਗੁਰੂ ਕਾ ਮਹਿਲ ਗੁਰਦੁਆਰਾ ਕਹਿੰਦੇ ਨੇ। ਉਹਨਾਂ ਘਰਾਂ ਦੇ ਗੁਰਦੁਆਰੇ ਹਰਮੰਦਰ ਸਾਹਿਬ ਤੋਂ ਸਾਰਾ ਹੋਵੇਗਾ ਚਾਰ ਪੰਜ ਮਿੰਟ ਦਾ ਰਸਤਾ ਹੈ, ਜਿੱਥੇ ਗੁਰੂ ਅਮਰਦਾਸ ਜੀ ਨੇ ਘਰ ਬਣਾਇਆ ਸੀ, ਗੁਰੂ ਰਾਮਦਾਸ ਜੀ ਰਹੇ ਨੇ, ਗੁਰੂ ਅਰਜਨ ਦੇਵ ਜੀ ਰਹੇ ਨੇ, ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਸਾਰੇ ਪਰਿਵਾਰ ਉੱਥੇ ਰਹੇ ਨੇ। ਅਜੇ ਤੱਕ ਚੁੱਲ੍ਹ ਚੌਂਕਾ ਬਣਿਆ, ਖੂਹ ਬਣਿਆ ਹੋਇਆ। ਉਹਦੇ ਰਾਹ ਦੇ ਵਿੱਚ ਇੱਕ ਥਾਂ ਆਉਂਦਾ ਗਲੀ ਦੇ ਵਿੱਚ, ਉੱਥੇ ਗਲੀ ਦੇ ਉੱਤੇ ਡਿਉਢੀ ਬਣੀ ਹੋਈ, ਗਲੀ ਛੱਤੀ ਹੋਈ ਅੱਜ। ਪਹਿਲਾਂ ਪ੍ਰਕਾਸ਼ ਵੀ ਹੈ ਸੀ, ਹੁਣ ਪਤਾ ਨਹੀਂ ਹੈ ਕਿ ਨਹੀਂ। ਉੱਥੇ ਅਜੇ ਵੀ ਪ੍ਰਕਾਸ਼ ਹੈ। ਹੁਣ ਆਪਾਂ ਇਹਨੂੰ ਦਰਸ਼ਨੀ ਡਿਉਢੀ ਕਹਿ ਦਿੰਦੇ ਜਿਹੜੀ ਅਕਾਲ ਤਖਤ ਸਾਹਿਬ ਤੇ ਹਰਮੰਦਰ ਸਾਹਿਬ ਦੇ ਵਿੱਚ ਹੈ, ਪਰ ਇਹ ਦਰਸ਼ਨੀ ਡਿਉਢੀ ਦੂਸਰੀ ਹੈ।
ਅਸਲ ਵਿੱਚ ਦਰਸ਼ਨੀ ਡਿਉਢੀ ਕਿਹੜੀ ਸੀ? ਗੁਰੂ ਅਰਜਨ ਦੇਵ ਜੀ ਦੇ ਘਰ ਅਤੇ ਹਰਮੰਦਰ ਸਾਹਿਬ ਦਾ ਜਿੱਥੇ ਵਿਚਕਾਰਲਾ ਥਾਂ ਪੈਂਦਾ ਹੈ, ਗੁਰੂ ਸਾਹਿਬ ਨੇ ਉੱਥੇ ਗਲੀ ਦੇ ਉੱਤੇ ਇੱਕ ਦਰਸ਼ਨੀ ਡਿਉਢੀ ਬਣਾਈ। ਦਰਸ਼ਨੀ ਡਿਉਢੀ ਦਾ ਮਤਲਬ ਸੀ, ਉਦੋਂ ਅਜੇ ਵਸੋਂ ਨਹੀਂ ਸੀ ਹੋਈ ਇੱਧਰ, ਇਸ ਪਾਸਾ ਖਾਲੀ ਸੀ ਸਾਰਾ, ਤੇ ਗੁਰੂ ਸਾਹਿਬ ਘਰੋਂ ਆਉਂਦੇ ਸਨ ਤੇ ਦਰਸ਼ਨੀ ਡਿਉਢੀ ਵਿੱਚ ਬਹਿ ਜਾਂਦੇ ਸਨ। ਦਰਸ਼ਨੀ ਡਿਉਢੀ ਵਿੱਚੋਂ ਇੱਕ ਪਾਸੇ ਘਰ ਦਿਸਦਾ ਸੀ, ਇੱਕ ਪਾਸੇ ਹਰਮੰਦਰ ਸਾਹਿਬ ਦਿਸਦਾ ਸੀ। ਦਰਸ਼ਨੀ ਡਿਉਢੀ ਦੇ ਵਿੱਚ ਬਹਿ ਕੇ ਇੱਧਰ ਸੇਵਾ ਦਾ ਪ੍ਰਬੰਧ ਕਰਦੇ ਸਨ, ਇੱਧਰ ਹਰਮੰਦਰ ਸਾਹਿਬ ਦੀ ਸੇਵਾ ਦਾ ਧਿਆਨ ਰੱਖਦੇ ਸਨ ਤੇ ਉੱਧਰ ਆਪਣੇ ਪਰਿਵਾਰ ਦਾ ਵੀ ਧਿਆਨ ਰੱਖਦੇ ਸਨ। ਹਰ ਇੱਕ ਚੀਜ਼ ਵਿੱਚ ਸਿਧਾਂਤ ਦਿੱਤਾ ਹੈ ਗੁਰੂ ਸਾਹਿਬ ਨੇ। ਅੱਧ ਵਿੱਚ ਹੀ ਹਰਮੰਦਰ ਰੱਖਿਆ ਹੈ। ਇੱਥੋਂ ਤੱਕ ਆ ਜਾ, ਹਰਮੰਦਰ ਦੇ ਵਿੱਚੋਂ ਤੂੰ ਪਿੱਛੇ ਵੀ ਜਾ ਸਕਣਾ, ਹਰਮੰਦਰ ਦੇ ਵਿੱਚੋਂ ਤੂੰ ਹਰ ਕੀ ਪੌੜੀ ਦੇ ਰਾਹੀਂ ਪਰਮਾਤਮਾ ਦੇ ਦੇਸ਼ ਵੱਲ ਵੀ ਜਾ ਸਕਣਾ। ਉਹ ਦਰਸ਼ਨੀ ਡਿਉਢੀ ਜਿਹੜੀ ਹੈ ਬਿਲਕੁਲ ਸੈਂਟਰ ਵਿੱਚ ਰੱਖ ਦਿੱਤੀ ਕਿ ਜੇ ਤੂੰ ਰੱਬ ਦੇ ਨਾਮ ਨਾਲ ਜੁੜ ਜਾਏਗਾ, ਇੱਕ ਦਿਨ ਤੇਰੇ ਅੰਦਰ ਐਸੀ ਅਵਸਥਾ, ਐਸੀ ਦਰਸ਼ਨੀ ਡਿਉਢੀ ਤੇਰੇ ਅੰਦਰ ਬਣ ਜਾਣੀ ਏ, ਜਿੱਥੋਂ ਤੂੰ ਸੰਸਾਰ ਦਾ ਕੰਮ ਵੀ ਕਰੀ ਜਾਏਗਾ ਤੇ ਦੂਜੇ ਪਾਸੇ ਤੈਨੂੰ ਰੱਬ ਦਾ ਦੇਸ਼ ਵੀ ਦਿਸੀ ਜਾਏਗਾ। ਦੋਵਾਂ ਹੱਥਾਂ ਦੇ ਵਿੱਚ ਉਹਨੂੰ ਕਿਹਾ ਪਰਵਿਰਤੀ ਔਰ ਨਿਰਵਿਰਤੀ। ਉਸ ਸਮੇਂ ਸਿੱਖ ਦੀ ਸੁਰਤ ਦੋ ਹਿੱਸਿਆਂ ਵਿੱਚ ਹੋ ਜਾਂਦੀ ਏ। ਉਹ ਹਰ ਟਾਈਮ ਸਰੀਰ ਦੇ ਰਾਹੀਂ ਸੰਸਾਰ ਦੇ ਕਾਰਜ ਵਿੱਚ ਰਹਿੰਦਾ ਹੈ, ਪਰ ਉਹਦੀ ਸੁਰਤੀ ਸੰਸਾਰ ਵਿੱਚ ਲੋੜ ਮਾਤਰ ਰਹਿੰਦੀ ਏ, ਬਾਕੀ ਦੀ ਸੁਰਤੀ ਸਾਰੀ ਨਿਰੰਕਾਰ ਦੇ ਸ਼ਬਦ ਵਿੱਚ ਸਾਰਾ ਦਿਨ ਜੁੜੀ ਰਹਿੰਦੀ।